ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਆ। ਤੇ ਗਰਮੀ ਬਹੁਤ ਹੋ ਗਈ ਜੀ, ਤੇ ਵਲੌਗ ਆਪਾਂ ਸ਼ੁਰੂ ਕੀਤਾ ਜੀ ਦੁਪਹਿਰੇ। ਤੇ ਕੱਪੜੇ ਕੁੱਪੜੇ ਆਪਾਂ ਧੋਤੇ ਕੱਲ ਵਾਲੇ ਵਲੌਗ 'ਚ ਤੁਸੀਂ ਦੇਖਿਆ, ਬਸ ਹੁਣ ਮੈਂ ਫੋਲਡ ਕਰਨ ਲੱਗੀ ਆ। ਫੋਲਡ ਫੋਲਡ ਕਰਕੇ ਤੇ ਅੱਜ ਸਬਜ਼ੀ ਨਹੀਂ ਬਣਾਣੀ, ਸਬਜ਼ੀ ਸਾਡੀ ਪਈ ਜਿਹੜੇ ਟਿੰਡੇ ਬਣਾਏ ਹਨ। ਹਾਏ ਇੱਧਰ ਹਨੇਰਾ ਕਿੰਨਾ ਕਮਰੇ 'ਚ, ਤੇ ਸਬਜ਼ੀ ਪਈ ਹੈ, ਬਸ ਮੈਂ ਕੱਪੜੇ ਫੋਲਡ ਕਰ ਲਾਂ। ਪ੍ਰੈਸ ਹੋ ਨਹੀਂ ਰਹੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਤੇ ਪ੍ਰੈਸ ਨਹੀਂ ਹੋ ਰਹੇ। ਬਸ ਐਂ ਹੁੰਦਾ ਜਦੋਂ ਪਾਣੇ ਹੁੰਦੇ ਉਦੋਂ ਪ੍ਰੈਸ ਕਰ ਲਈਦੇ ਨੇ, ਠੀਕ ਹੈ। ਤੇ ਬਾਕੀ ਜੀ ਚਲੋ ਤੁਸੀਂ ਬਣੇ ਰਹੋ ਵਲੌਗ 'ਚ। ਬਸ ਪਿੰਡ ਜਾਣ ਦੀ ਸਲਾਹ ਤਾਂ ਹੈਗੀ ਸੀ ਕਿਉਂਕਿ ਉਹ ਜੇਸੀਬੀ ਵਾਲੇ ਨੇ ਆਉਣਾ ਸੀ ਪਿੱਛੇ ਸਫਾਈ ਕਰਨ, ਤੇ ਅਵਤਾਰ ਕਹਿੰਦੇ ਮੈਨੂੰ ਆਫਿਸ 'ਚੋਂ ਕਹਿੰਦੇ ਕਿ ਨਹੀਂ ਹਜੇ ਮਤਲਬ ਨਹੀਂ ਜਾਣਾ, ਕੰਮ ਬਹੁਤ ਜ਼ਿਆਦਾ। ਤੇ ਹੁਣ ਦੇਖਦੇ ਆ ਜੇ ਤੇ ਲੱਗਿਆ ਟਾਈਮ ਜਾਵਾਂਗੇ, ਨਹੀਂ ਤੇ ਫਿਰ ਦਮਨ ਹੈਗੀ ਉੱਥੇ। ਦਮਨ ਨੂੰ ਮੈਂ ਕਿਹਾ ਸੀ, ਮੈਂ ਕਿਹਾ ਵੀਡੀਓ ਸ਼ੂਟ ਕਰ ਲਈ ਜਦੋਂ ਲੱਗਣਗੇ। ਤੇ ਬਾਕੀ ਚਲੋ ਜੀ ਮੈਂ ਵੀ ਹੁਣ ਕੰਮ ਧੰਦਾ ਕਰ ਲਾਂ, ਕੱਪੜੇ ਫੋਲਡ ਕਰ ਲਾਂ, ਤੇ ਫਿਰ ਆਪਾਂ ਵਲੌਗ ਕੰਟੀਨਿਊ ਕਰ ਦਾਂਗੇ। ਜੇ ਦਮਨ ਦੀਆਂ ਵੀਡੀਓ ਆਈਆਂ ਤੇ ਮੈਂ ਵਿੱਚ ਹੀ ਅਟੈਚ ਕਰ ਦਾਂਗੀ, ਦੇਖ ਲਿਓ ਜਾ ਕੇ, ਠੀਕ ਹੈ।
ਤੇ ਸਾਡੇ ਇੱਧਰ ਪਿੱਛੇ ਜੇਸੀਬੀ ਵਾਲੇ ਆ ਗਏ, ਮਤਲਬ ਕਿ ਜਿੱਧਰ ਆਪਾਂ ਘਰ ਪਾਉਣਾ ਉੱਧਰ ਸਫਾਈ ਵਗੈਰਾ ਕਰਨੀ ਹੈ ਸਾਰੀ। ਤੇ ਮਤਲਬ ਕਿ ਆ ਜਿਹੜੀ ਨਿੰਮ ਹੈ ਇਹਨੂੰ ਹੁਣ ਪੁੱਟ ਰਹੇ ਨੇ, ਤੇ ਜਿਹੜੀ ਉਹ ਇੱਟਾਂ ਵਗੈਰਾ ਨੇ ਉਹਨੂੰ ਚੱਕ ਰਹੇ ਨੇ, ਸਾਰੀ ਸਾਫ਼ ਸਫਾਈ ਕਰਨਗੇ। ਤੇ ਜਸਟ ਹੁਣੇ ਹੁਣੇ ਆਏ ਨੇ, ਟਾਈਮ ਹੋ ਰਿਹਾ ਸਾਢੇ ਕੁ ਪੰਜ ਵਜੇ ਦਾ। ਤੇ ਆ ਪਿੱਛੇ ਸਾਰੀ ਅਸੀਂ ਮਿੱਟੀ ਸੁੱਟ ਰੱਖੀ ਹੈ, ਜਿੱਦਾਂ ਕਿ ਤੁਸੀਂ ਪਹਿਲੇ ਵਾਲੇ ਵਲੌਗਾਂ 'ਚ ਦੇਖਿਆ ਹੋਊਗਾ। ਮੈਂ ਮਤਲਬ ਕਿ ਕਿਸੇ ਹੋਰ ਫੋਨ ਤੋਂ ਵਲੌਗ ਬਣਾ ਰਹੀ ਹਾਂ, ਕਾਜ਼ ਮੰਮਾ ਹੈਗੇ ਨੇ ਸੰਗਰੂਰ ਤੇ ਮੈਂ ਇੱਥੇ ਆ। ਫਤਿਹ ਵੀ ਉੱਤੇ ਆ ਗਿਆ। ਫਤਿਹ ਇੱਧਰ ਹੋਇਆ, ਪਿੱਛੇ ਹੋ ਜਾ, ਪਿੱਛੇ ਹੋ ਜਾ, ਇੱਧਰ ਆਇਆ ਮੇਰੇ ਕੋਲੇ।
ਅੰਦਰ ਇੱਧਰ ਹੀ ਵੜ ਗਈ।
ਇੱਥੇ ਹੀ ਖੜਾ ਰਹੀਂ, ਅੱਗੇ ਨਾ ਵਧੀ।
ਉਹ ਦੂਜੇ ਟਰੈਕਟਰ ਉਹ ਉਹ ਪੇੜ ਇਹ ਜੇਸੀਬੀ ਤਾਂ ਮੈਂ ਉੱਥੇ ਦੇਖੀ ਸੀ ਪੈਟਰੋਲ ਪੰਪ ਤੇ।
ਕੀ
ਪੈਟਰੋਲ ਪੰਪ ਤੇ ਦੇਖੀ ਸਾਨੂੰ ਇਹ ਜੈਸੀ।
ਕਿਆ ਜੇਸੀਬੀ?
ਉਹ ਜਿਹੜਾ ਉੱਤੇ ਪਰਪਲ ਨਹੀਂ ਹੁੰਦੀ।
ਅੱਛਾ ਅੱਛਾ,
ਅੰਕਲ ਕਹਿੰਦਾ ਚੱਲਦੀ ਨਹੀਂ ਜੇ ਪੈਟਰੋਲ। ਆਪਾਂ ਵੀ ਮੰਨਦਾ ਸਾਰਾ।
ਸਾਰਾ ਸਾਫ਼ ਕਰ ਦੇਣਗੇ ਫਿਰ ਭਰਤ ਪੈ ਜੂ।
ਲੋ ਗਾਇਸ, ਤੇ ਅਸੀਂ ਡੋਸਾ ਖਾਣ ਆ ਗਏ ਸੀ ਤੇ ਇੱਧਰ ਆ ਗਿਆ ਆਪਣਾ ਡੋਸਾ, ਕਿਉਂਕਿ ਸਵੇਰੇ ਬਣਾਏ ਸੀ ਆਪਾਂ ਨੇ ਟਿੰਡੇ, ਉਹ ਖਾਣ ਨੂੰ ਦਿਲ ਨਹੀਂ ਕੀਤਾ ਤੇ ਮੈਂ ਤੇ ਅਵਤਾਰ ਆ ਗਏ ਡੋਸਾ ਖਾਣ। ਹੁਣ ਮੈਨੂੰ ਕਾਲ ਆ ਰਹੀ ਹੈ, ਪਹਿਲਾਂ ਮੈਂ ਕਾਲ ਅਟੈਂਡ ਕਰ ਲਾਂ।
ਤੇ ਉੱਧਰ ਮੇਰਾ ਆ ਗਿਆ
ਤੁਸੀਂ ਤਾਂ ਅੱਡ ਹੀ ਮੰਗਾਉਂਦੇ ਹੋ ਯਾਰ, ਤੁਸੀਂ ਤਾਂ ਡਿਫਰੈਂਟ ਚੀਜ਼ ਖਾਂਦੇ ਹੋ। ਹੈਂ,
ਓਨੀਅਨ ਮਟਰ ਮਸਾਲਾ।
ਮਤਲਬ ਇਹ ਪੁੱਠਾ ਕਰਕੇ ਓਨੀਅਨ ਲਾਤਾ, ਮੇਰਾ ਸਿੱਧੇ ਚ ਮਸਾਲਾ ਭਰਤਾ, ਹੋਰ ਤਾਂ ਕੁਝ ਨਹੀਂ ਹੈਗਾ। ਹੈਂ
ਸਹੀ ਹੈ, ਇਹਦੇ ਚ ਆਲੂ ਭਰੇ ਹੋਏ ਨੇ, ਉਹ ਚ ਇਕੱਲੇ ਆਲੂ ਨੇ।
ਅਵਤਾਰ ਨਾ ਜਦੋਂ ਅਸੀਂ ਬਾਹਰ ਆਈਏ ਨਾ ਤਾਂ ਡਿਫਰੈਂਟ ਚੀਜ਼ ਖਾਣੀ ਹੁੰਦੀ ਹੈ ਅਵਤਾਰ ਨੇ,
ਦੇਖੋ ਐਂ ਆ ਗੱਲ ਕਿ ਰੈਗੂਲਰ ਤਾਂ ਹਰ ਚੀਜ਼ ਖਾਈ ਜਾਂਦਾ ਨਾ, ਹੋਰ ਵੀ ਮੈਨੂ ਚੈੱਕ ਕਰਕੇ ਦੇਖ ਲੈਣਾ ਚਾਹੀਦਾ।
ਬਾਹਰ ਮਜ਼ਾ ਮਜ਼ਾ ਹੁੰਦਾ। ਇਹ ਵੀ ਗੱਲ ਸਹੀ ਹੈ। ਹੂੰ ਮੈਂ ਟੇਸਟ ਕਰ ਲਿਆ ਸੀ, ਬਹੁਤ ਸਵਾਦ ਆ।
ਹਨਾ,
ਕਿਵੇਂ ਦਾ ਟੇਸਟ ਹੈ, ਰਿਵਿਊ ਦਿਓ ਉਧਰ।
ਟੇਸਟ ਬਹੁਤ ਹੀ ਘੈਂਟ ਆ ਬਾਈ। ਬਾਕੀ ਯਾਰ ਜੇ ਟੇਸਟ ਘੈਂਟ ਹੁੰਦਾ ਤਾਂ ਹੀ ਤਾਂ ਬੰਦਾ ਬਾਹਰ ਆਉਂਦਾ। ਟਿੰਡੇ ਖਾ ਕੇ ਤਾਂ
ਟਿੰਡੇ ਮਾੜੇ ਬਣੇ ਹਨ ਯਾਰ,
ਟਿੰਡੇ ਵਧੀਆ ਬਣੇ ਸੀਗੇ, ਪਰ ਇੱਕ ਟਾਈਮ ਹੀ ਬਹੁਤ ਹੁੰਦੇ ਸੀ।
ਰੌਲਾ ਬੜਾ ਉਰੇ ਪੱਖਿਆਂ ਪੁੱਖਿਆਂ ਦਾ, ਗਰਮੀ ਹੈ ਨਾ, ਸਾਂਬਰ ਗਰਮ ਹੀ ਬੜਾ। ਡੋਸਾ ਸੁਨਾਮ ਵਾਲਿਆਂ ਦਾ ਸਵਾਦ ਹੈ,
ਇਹਨਾਂ ਦਾ ਤਾਂ ਹੈਗਾ ਉਹ ਨਾਈਨਟੀ ਨਾਈਨ
ਇਹਨਾਂ ਦਾ ਸੁਨਾਮ ਵਾਲਿਆਂ ਦਾ। ਹੂੰ ਹੂੰ ਕਿੱਥੇ ਕਿੱਥੇ ਲਿਖਿਆ ਨਾਈਨਟੀ ਨਾਈਨ?
ਉਹ ਡੋਸਾ ਨਾਈਨਟੀ ਨਾਈਨ ਕੈਫੇ।
ਅੱਛਾ ਉਹ ਲਿਖਿਆ। ਚਲੋ ਜੀ ਖਾ ਲਈਏ ਆਪਾਂ, ਫਿਰ ਮਿਲਦੇ ਆ ਤੁਹਾਨੂੰ। ਲਓ ਜੀ ਪਿੰਡ ਪਹੁੰਚ ਗਏ ਸੀ ਅਸੀਂ ਤੇ ਅਸੀਂ ਜਾਣਾ ਸੀ ਇੱਟਾਂ ਵਾਲੇ ਵੱਲ, ਇੱਟਾਂ ਨੂੰ ਕਹਿਣ, ਤੇ ਇੱਟਾਂ ਨੂੰ ਉਤਾਰ ਕੇ ਆਏ ਨੇ। ਕਿੱਧਰ? ਅੱਛਾ ਕਹਿ ਇੱਟਾਂ ਵਾਲੇ ਨੂੰ।
ਵਾਹ, ਇੱਟ ਨੂੰ ਦੇ ਆਇਆ ਬਸ ਪੰਜ ਹਜ਼ਾਰ ਇੱਟ ਮੰਗਾਈ ਉਹਨੇ।
ਹੋਰ ਇੱਟ ਮਹਿੰਗੀ ਹੋ ਗਈ ਕਹਿੰਦੇ, ਹੁਣ ਅਸੀਂ ਘਰ ਪਾਉਣ ਲੱਗੇ ਤੇ ਇੱਟ ਮਹਿੰਗੀ ਹੋ ਗਈ ਹੈ।
ਹੋਰ ਇੱਟ ਛੇ ਹਜ਼ਾਰ ਨੂੰ ਇੱਟ ਹੋ ਗਈ। ਕਈ ਭੱਠਾ ਕਈ ਭੱਠੇ ਵਾਲੇ ਕਹਿ ਰਹੇ ਨੇ, ਇੱਕ ਭੱਠੇ ਵਾਲੇ ਹੋ ਗਿਆ ਚੌਂਹਠ ਸੌ ਰੁਪਏ, ਇੱਕ ਪੈਂਹਠ ਸੌ ਰੁਪਏ।
ਇੱਟ ਮਹਿੰਗੀ ਹੋ ਗਈ। ਹੈਂ ਬੱਲੇ ਬੱਲੇ, ਉਹਨਾਂ ਨੂੰ ਪਤਾ ਅਵਤਾਰ ਹੋਰੀ ਘਰ ਪਾਉਣ ਲੱਗੇ ਮਹਿੰਗੀ ਕਰ ਦਈਏ।
ਫਿਰ ਇੱਧਰ ਗਿਆ, ਇਹ ਛੇ ਹਜ਼ਾਰ ਕਹਿ ਰਹੇ ਸੀਗੇ, ਕਹਿ ਕਹਾ ਕੇ
ਹੂੰ ਹੂੰ
ਅਠਵੰਜਾ ਸੌ ਪੰਜਾਹ ਰੁਪਏ ਰੇਟ ਲਾਇਆ। ਚੱਲ
ਪਹਿਲਾਂ ਆਪਾਂ ਕਿੰਨੇ ਸਟਾਈ ਸੀ
ਪਹਿਲਾਂ ਨੌ ਹਜ਼ਾਰ ਇੱਟ ਢਾਈ ਸੀ ਆ ਬੁਟੀਕ ਵਾਲੇ, ਹਾਂ ਉਦੋਂ ਪਚਵੰਜਾ ਸੌ, ਚੁਰੰਜਾ ਸੌ ਰੁਪਏ।
ਉਦੋਂ, ਕੀ ਰੇਟ ਸੀ? ਸਾਰੀ ਖਿਲਾਰ ਇਹ ਮੈਨੂੰ ਇਹ ਪੈਲੀ 'ਚ ਹੀ ਪੈ ਜਾਣੀ ਹੈ, ਘਰ ਤਾਂ ਘੱਟ ਪੈਣੀ ਹੈ।
ਆਹ ਦੇਖੋ, ਹੋਰ ਦੱਸ। ਆ ਪਰਤਾ ਹੂੰ।
ਵੜ ਜੂਗੀ ਟਰਾਲੀ ਇੱਥੇ।
ਐ ਨਹੀਂ ਫੜਦੇ ਹੁੰਦੇ ਕੈਮਰਾ, ਟਰਾਲੀ ਵੜ ਜੂਗੀ ਆਰਾਮ ਨਾਲ। ਚਲੋ ਚਲੋ ਜੀ, ਇੱਧਰ ਸਫਾਈ ਹੋ ਗਈ ਸਾਡੀ ਸਾਰੀ। ਆਹ ਜਗ੍ਹਾ ਜੀ ਆਪਣੀ ਤੇ ਆਹ ਆਪਣੀ ਇੱਧਰ ਨਹੀਂ ਆਉਣੀ ਹੈ। ਇੱਥੋਂ ਤੱਕ ਹੀ ਕਰਨੀ ਬਸ?
ਹਾਂ, ਇੱਥੇ ਤੱਕ ਹੀ ਆਊਗੀ।
ਨਹੀਂ, ਉਹ ਵੱਟ ਤੱਕ ਆ।
ਹਾਂ, ਇਹ ਅੱਠ ਫੁੱਟ ਹੋ ਗਈ ਜਗ੍ਹਾ ਉਰੇ।
ਅੱਛਾ, ਅੱਠ ਫੁੱਟ, ਦਸ ਫੁੱਟ ਲੈ ਲੈਂਦੇ ਯਾਰ।
ਦਸ ਫੁੱਟ ਉਹੀ ਲਈ ਜਾਣੀ, ਜਿੰਨਾ ਉੱਤੇ ਛੱਤੀ ਜਾਵਾਂਗੇ ਉਨੇ ਪੈਸੇ ਵਧੀ ਜਾਣਗੇ।
ਹਮ, ਇਹ ਤਾਂ ਹੈਗਾ। ਤੇ ਆਹ ਜਗ੍ਹਾ ਜੀ ਜਿੱਥੇ ਅਸੀਂ ਘਰ ਪਾਉਣਾ, ਇੰਨੀ ਕੁ ਜਗ੍ਹਾ ਹੈ।
ਉਹਨਾਂ ਜਗ੍ਹਾ ਖਰਾਬ ਹੋਊਗੀ।
ਬਾਕੀ ਚਲੋ ਵਾਧੂ ਹੈ, ਇੰਨੀ ਪਿੱਛੇ ਵੀ ਲੈ ਲਈ ਆਪਾਂ ਨੇ ਨਾ।
ਜਿਹੜਾ ਜਿਹੜਾ ਆ ਉਰੇ ਤੱਕ ਪਊਗਾ ਸਾਰਾ,
ਧੁੱਪ ਬਹੁਤ ਆ, ਧੁੱਪ ਬਹੁਤ ਆ। ਤੇ ਬਾਕੀ ਦੇਖਦੇ ਹਾਂ ਜੀ, ਕੱਲ੍ਹ ਨੂੰ ਉਹਨਾਂ ਨੇ ਕਰੇਨ ਨਾਲ ਨੀਹਾਂ ਤੇ ਪੱਟ ਲੀਆਂ ਨੇ।
ਇੱਥੇ ਤੱਕ
ਹੁਣ ਕੱਲ੍ਹ ਨੂੰ ਮਿਸਤਰੀ ਆਉਂਦਾ ਕਿ ਨਹੀਂ ਆਉਂਦਾ ਦੇਖਦੇ ਆ। ਇੱਥੇ ਗਟਰ ਸੀ ਨਾ।
ਇੱਥੇ ਤੱਕ ਜਾਊਗੀ, ਇੱਥੇ ਤੱਕ, ਇੱਥੇ ਤੱਕ ਜਾਂ ਉਰੇ ਤੱਕ ਉਹ ਪਊਗਾ।
ਹੂੰ
ਆਹ ਸੋਲਾਂ ਫੁੱਟ ਜਗ੍ਹਾ ਰਹਿ ਜੂਗੀ ਅੱਗੇ ਵਰਤਣ ਨੂੰ, ਇੰਨੀ ਕੁ ਜਗ੍ਹਾ ਰਹਿ ਜੂਗੀ ਬਸ।
ਹੂੰ
ਦੇਖਣ ਨੂੰ ਥੋੜ੍ਹਾ ਥੋੜ੍ਹਾ ਲੱਗ ਰਿਹਾ।
ਕਿਉਂ ਉਹ ਅੱਗੇ ਆਪਾਂ ਜਿਹੜੀ ਜਗ੍ਹਾ ਛੱਡੀ, ਸਰਕਾਰ ਨੂੰ ਵੀ ਤਾਂ ਛੱਡੀ ਆਪਣੀ ਜਗ੍ਹਾ, ਉਹ ਸਾਰੀ ਵਰਤਣ ਨੂੰ ਹੀ ਹੈ।
ਪੰਜ ਫੁੱਟ ਪੰਜ ਫੁੱਟ ਆਪਾਂ ਉਹ ਉਹ ਵੀ ਚੱਕਣੀ ਸੀ, ਚੱਲ ਉਹ ਬਾਅਦ 'ਚ ਦੇਖਾਂਗੇ।
ਹਾਂ,
ਉਹ ਜਿਹੜੀ ਉਹ ਲੱਗੀ ਹੋਈ ਹੈ ਨਾ ਡੇਕ ਲੱਗੀ ਹੋਈ, ਡੇਕ ਤੇ ਕੰਧ ਲੱਗਣੀ ਹੈ।
ਉਹ ਜਿਹੜੀ ਪੁਰਾਣੀ ਇੱਟ ਉਹ ਕਿਹੜੀ ਹੈ? ਉਹ ਪੁਰਾਣੀ ਇੱਟ ਉਹ ਵੀ ਵਿੱਚ ਹੀ ਲਾ ਲਾਂਗੇ, ਉਹ ਤਾਂ ਇਕੱਠੀ ਬਰਾਂਡੇ ਦੀ ਹੋਈ ਹੈ ਸਾਰੀ ਆਪਣੀ, ਵਿੱਚ ਹੀ ਲਾ ਲਾਂਗੇ ਇਹ।
ਹਾਂ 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 ਇੱਥੇ ਲੱਗ ਲੱਗ ਜੂਗੀ, ਲੱਗ ਜੂਗੀ।
ਹਾਂ, ਉਹ ਸਾਰੀ ਬਰਾਂਡੇ ਦੀ ਹੋਈ ਇੱਟ ਆ ਸਾਰੀ, ਜਿਹੜਾ ਬਰਾਂਡਾ ਢਾਇਆ ਸੀ।
ਹੂੰ,
ਤੇ ਇੱਥੋਂ ਪੈਪ ਕਿਹੜਾ ਟੁੱਟਿਆ ਆਪਣਾ? ਇਧਰ ਨੁਕਸਾਨ ਹੋ ਗਿਆ ਕੋਈ, ਚਲਾ ਤਾਂ ਗਿਆ।
ਉਹ ਉੱਧਰ ਚਲਾ ਗਿਆ,
ਉਹ ਕਿੱਧਰ ਆ ਫਲੈਸ਼ ਵਾਲਾ ਪੈਪ ਕਿਹੜਾ?
ਉਹ ਉੱਥੇ ਆ ਸਾਰਾ ਫਲੈਸ਼ ਵਾਲਾ ਪਾਈਪ।
ਅੱਛਾ, ਥੱਲੇ ਆ, ਤੇ ਉਹ ਤਾਂ ਬਲੌਕ ਹੋ ਜਾਊਗਾ ਨਾ।
ਹਾਂ, ਉੱਧਰ ਥੱਲੇ ਆ।
ਉਹ ਦੇਖੋ ਸੱਪ ਦੀ ਸਕੁੰਜ ਪਈ ਵਿੱਚ ਪੈਪ ਦੇ।
ਹਾਂ,
ਉਹ ਦੇਖੋ ਸੱਪ ਦੀ ਸਕੁੰਜ ਪਈ ਪੈਪ,
ਸਹੀ ਗੱਲ ਹੈ।
ਸੱਪ ਹੀ ਹੋਣੇ ਨੇ ਇੱਥੇ। ਚਲੋ ਬਾਕੀ ਦੇਖ ਲੈਂਦੇ ਹਾਂ ਕਦੋਂ ਮਿਸਤਰੀ ਲੱਗਦਾ, ਕਦੋਂ ਕੰਮ ਸ਼ੁਰੂ ਹੁੰਦਾ।
ਇੰਨੀ ਭਰਤ ਤਾਂ ਵੈਸੇ ਹੀ ਪੈ ਗਈ ਹੈ ਨਾ, ਚੱਕਣ ਚੁੱਕਣ ਨਾਲ ਪੈ ਗਈ ਹੈ।
ਹੂੰ ਹੂੰ
ਬਾਕੀ ਚਲੋ ਜਿਹੜੀ ਪਊਗੀ ਉਹ ਪਊਗੀ। ਉਹ ਜਿਹੜਾ ਤੁਹਾਨੂੰ ਪੈਂਤੀ ਟਰਾਲੀਆਂ ਸਰਜੂ ਆਪਣਾ ਪਝੱਤਰ ਪਝੱਤਰ ਟਰਾਲੀਆਂ ਸਰਜੂਗਾ।
ਸੱਤਰ। ਹੂੰ ਪੈਂਟ ਤੁਸੀਂ ਗੰਦੀ ਕਰ ਲਿਆਂਦੀ ਪੂਰੀ ਪਿੱਛੋਂ।
ਉਹ ਨਹੀਂ ਕੀ ਗੱਲ
ਹੂੰ ਚਲੋ ਗਾਇਸ, ਹੁਣ ਦੇਖਦੇ ਹਾਂ ਅਸੀਂ ਮਿਸਤਰੀ ਕਦੋਂ ਲੱਗਦਾ, ਫਿਰ ਅਸੀਂ ਆ ਜਾਇਆ ਕਰਾਂਗੇ। ਅਵਤਾਰ ਨੂੰ ਤਾਂ ਆਉਣਾ ਜਾਣਾ ਔਖਾ ਏ। ਮੈਂ ਤਾਂ ਦਮਨ ਆ ਜਾਇਆ ਕਰਾਂਗੇ, ਦਮਨ ਤਾਂ ਹਜੇ ਇੱਥੇ ਹੀ ਹੈ। ਆ ਸਾਰੀ ਉਹਨਾਂ ਨੂੰ ਕਿਉਂ ਖੁਰਚ ਕੇ ਪਾ ਦੇਣ ਪਰਤ ਵਿੱਚ ਹੀ ਹਨਾ।
ਉਹ ਤਾਂ ਤੇਰਾ ਕਰੂਗਾ ਉਹ।
ਹੂੰ ਹਾਏ ਗਰਮੀ, ਇੰਨੀ ਗਰਮੀ ਚ ਮਿਸਤਰੀ।
ਉਹ ਵੜ ਜੂਗਾ ਟਰਾਲੀ ਪਿੱਛੇ ਜਾ ਕੇ ਉੱਥੇ ਲਾਹਾ ਆਊਗਾ।
ਹਾਂ ਹਾਂ ਕਹਿ ਦਾਂਗੇ ਦਮਨ, ਮੰਮੀ ਨੂੰ ਕਹਿ ਦਾਂਗੇ ਬਾਅਦ 'ਚ ਫੋਨ ਕਰਕੇ।
ਲੰਬੂ ਕਿਤੇ ਉੱਧਰ ਤਾਂ ਨਹੀਂ ਆਊਗੀ?
ਨਹੀਂ ਨਹੀਂ, ਦਮਨ ਨਹੀਂ ਉੱਧਰ ਹੋਣਾ, ਵੈਨ 'ਚ ਜਗ੍ਹਾ ਹੀ ਨਹੀਂ ਹੁੰਦੀ। ਹੈਲੀਕਾਪਟਰ ਜਾ ਰਿਹਾ ਦਿਖ, ਉਹ ਅਸੀਂ ਮੈਨੂੰ ਤਾਂ ਦਿਖਿਆ ਨਹੀਂ।
ਉਹ ਸੀਗਾ।
ਚਲੋ ਤੇ ਹੁਣ ਚੱਲੇ ਹਾਂ ਜੀ ਆਪਾਂ ਫੇਰ ਸੰਗਰੂਰ ਵਾਪਸ, ਕਿਉਂਕਿ ਅਵਤਾਰ ਦਾ ਵੀ ਆਫਿਸ ਆ ਤੇ ਬਾਕੀ ਕੱਲ ਨੂੰ ਦੇਖਾਂਗੇ, ਹਜੇ ਤਾਂ ਮਿਸਤਰੀ ਨੇ ਆਉਣਾ ਨਹੀਂ। ਕਦੋਂ ਮਿਸਤਰੀ ਆਉਂਦਾ, ਜਦੋਂ ਮਿਸਤਰੀ ਆਏਗਾ ਫਿਰ ਆ ਜਾਂਗੇ, ਠੀਕ ਹੈ। ਤੇ ਹੁਣ ਜਿਹੜੇ ਕੰਮ ਨੇ ਉੱਧਰ ਦੇ ਉਹ ਕਰ ਲਈਏ, ਬੁਟੀਕ ਦੇ ਕੰਮ ਨੇ ਉਹ ਵੀ ਕਰ ਲਈਏ। ਮੈਂ ਬਾਜ਼ਾਰ ਜਾਣਾ ਹਜੇ। ਗਰਮੀ ਬਹੁਤ ਹੋਈ ਪਈ, ਬਹੁਤ ਜ਼ਿਆਦਾ ਗਰਮੀ ਹੋਈ ਪਈ। ਚਲੋ, ਗਰਮੀ ਇੰਨੀ ਹੋਈ ਪਈ ਨਾ ਪੁੱਛੋ ਨਾ। ਮੇਰਾ ਇੱਕ ਨਾ ਅੱਜ ਬੀਪੀ ਬਹੁਤ ਵਧਿਆ ਤੇ ਮੇਰਾ ਸਾਰਾ ਜ਼ੁਕਾਮ ਨਾਲ ਵੀ ਬੁਰਾ ਹਾਲ ਹੋਇਆ ਪਿਆ। ਮੇਰੇ ਕੋਲ ਬੋਲਿਆ ਨਹੀਂ ਜਾ ਰਿਹਾ, ਅੱਖਾਂ ਵੀ ਨਹੀਂ ਖੁੱਲਣ ਡਈਆਂ ਮੇਰੀਆਂ। ਮੇਰਾ ਸਿਰ ਹੀ ਬੜਾ ਦਰਦ ਕਰੀ ਜਾ ਰਿਹਾ, ਕਰੀ ਜਾ ਰਿਹਾ, ਕਰੀ ਜਾ ਰਿਹਾ। ਬਸ ਟੈਨਸ਼ਨਾਂ ਇੰਨੀਆਂ ਦਿਮਾਗ ਤੇ ਨਾ ਪੁੱਛੋ ਨਾ। ਫਿਰ ਕਹਿੰਦੇ ਨੇ ਛੱਡ ਮਾਣਾ, ਟੈਨਸ਼ਨਾਂ ਕੀ ਲੈਣੀਆਂ ਨੇ ਹਨਾ, ਟੈਨਸ਼ਨਾਂ ਲੈ ਕੇ ਕੀ ਕਰਨਾ, ਆਪਣਾ ਹੀ ਆਪਣੇ ਸਰੀਰ ਦਾ ਨੁਕਸਾਨ ਹੋਣਾ, ਅਗਲੇ ਦਾ ਕਿਸੇ ਦਾ ਕੁਝ ਨਹੀਂ ਜਾਣਾ। ਤੇ ਅੱਜ ਸਵੇਰ ਦਾ ਹੀ ਪਤਾ ਨਹੀਂ ਕਾਹਤੋਂ ਬੀਪੀ ਬੜਾ ਵਧਿਆ ਪਿਆ। ਉੱਧਰ ਇੱਧਰ ਆਉਣਾ ਸੀ, ਦਮਨ ਦੇ ਕੰਮ ਆਉਣਾ ਸੀ ਸਕੂਲ, ਉਹ ਕੰਮ ਕਰਾਏ, ਜਿਹੜੇ ਕੰਮ ਹਨ ਜਿਹੜੇ ਆਪਣੇ ਇੱਟਾਂ ਉੱਟਾਂ ਦਾ ਉਹ ਕੰਮ ਕਰਾਇਆ ਅਵਤਾਰ ਨੇ, ਕਿ ਇੱਟਾਂ ਵਾਲਿਆਂ ਨੂੰ, ਬਜਰੀ ਵਾਲੇ ਨੂੰ, ਰੇਤਾ ਵਾਲੇ ਨੂੰ, ਸਾਰਿਆਂ ਨੂੰ ਕਹਿ ਦਿੱਤਾ। ਤੇ ਬਸ ਹੁਣ ਦੇਖਦੇ ਆ ਮਿਸਤਰੀ ਕਦੋਂ ਲੱਗਦਾ। ਜਦੋਂ ਮਿਸਤਰੀ ਲੱਗਿਆ ਫਿਰ ਦੇਖਾਂਗੇ, ਸਵੇਰੇ ਆ ਜਾਂਗੇ ਮਿਸਤਰੀ। ਸ਼ਾਮ ਨੂੰ ਪੁੱਛ ਲਿਓ ਉਹਨੂੰ ਹਨਾ ਕੀ ਕਹਿੰਦੇ ਨੇ।
ਹੂੰ।
ਟਰਾਲਾ ਤੇ ਕਿੱਡੀ ਸਪੀਡ ਨਾਲ ਆ ਰਿਹਾ। ਤੇ ਚਲੋ ਜੀ, ਮੈਂ ਜਾਵਾਂ ਪਹਿਲਾਂ ਸੁਨਾਮ, ਸੁਨਾਮ ਤੋਂ ਥੋੜ੍ਹਾ ਜਿਹਾ ਆਪਣਾ ਕੰਮ ਚੱਕਣਾ, ਕੰਮ ਚੱਕ ਕੇ ਫਿਰ ਸੰਗਰੂਰ ਚੱਲਦੇ ਹਾਂ, ਠੀਕ ਹੈ।